ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਗੜਾਈ ਹੋਈ ਨੂੰ ਆਪਣੇ ਨੂੰ ਕਈ ਦਿਨ ਹੋ ਗਏ, ਹੇਠਾਂ ਨਦੀਨ ਥੋੜ੍ਹੇ ਬਹੁਤ ਹੋਰ ਚੱਲ ਰਹੇ ਨੇ ਤੇ ਬੂਟਿਆਂ ਦੀ ਗਰੋਥ ਸਹੀ ਹੋ ਗਈ। ਤੇ ਇਹਦੇ ਵਿੱਚ ਆਪਾਂ ਹੁਣ ਇੱਕ ਸਲਫਰ ਤਿੰਨ ਤਿੰਨ ਕਿੱਲੋ ਅੱਸੀ ਪਰਸੈਂਟ ਫੰਗੀਸਾਈਡ ਹੁੰਦਾ ਜਿਹੜਾ, ਤੇ ਨਾਲ ਪੰਦਰਾਂ ਪੰਦਰਾਂ ਕਿੱਲੋ ਯੂਰੀਆ ਰਲਾ ਕੇ ਕਿੱਲਾ, ਆਪਾਂ ਇੱਕ ਕਿੱਲੇ ਦੀ ਡੋਜ਼ ਦੱਸਦੇ ਹਾਂ, ਪੰਦਰਾਂ ਕੁ ਕਿੱਲੋ ਯੂਰੀਆ ਨਾਲ ਰਲਾ ਕੇ ਕਿੱਲੇ ਦੇ ਹਿਸਾਬ ਨਾਲ ਛਿੱਟਾ ਮਾਰਿਆ। ਤੇ ਜ਼ਿਆਦਾ ਯੂਰੀਆ ਜਾਂ ਜ਼ਿਆਦਾ ਇਹਨੂੰ ਗਰੋਥ ਤਾਂ ਨਹੀਂ ਦੇਣੀ, ਕਿਉਂਕਿ ਹਲੇ ਇਹ ਜੇ ਜ਼ਿਆਦਾ ਵੱਧ ਗਈ ਤਾਂ ਇਹਦੇ ਫਿਰ ਪੱਤੇ ਝੜਨ ਲੱਗ ਜਾਂਦੇ ਨੇ ਮੌਸਮ ਤੋਂ ਪਹਿਲਾਂ। ਤੋਂ ਇਸ ਲਈ ਇਹਨੂੰ ਹੌਲੀ ਹੌਲੀ ਆਪਣੇ ਆਪ ਗਰੋਥ ਕਰਨ ਦੇਣਾ। ਵੱਧੋ ਵੱਧ ਇਹ ਜੜ੍ਹਾਂ ਤੇ ਤਣੇ 'ਤੇ ਜ਼ੋਰ ਮਾਰੇ, ਉੱਪਰ ਨੂੰ ਆਪਾਂ ਹਲੇ ਇਹਦੀ ਜਿਹੜੀ ਗਰੋਥ ਆ ਉਹ ਘੱਟ ਕਰਨੀ ਹੈ। ਤੇ ਬਾਕੀ ਬੰਦੇ ਲੱਗੇ ਹੋਏ ਨੇ ਵਿੱਚ ਬੂਟੇ ਜਿੱਥੇ ਮਰ ਗਏ ਸੀਗੇ ਦੁਬਾਰਾ ਲਾਉਣ, ਕਿਉਂਕਿ ਅਗੇਤਾ ਪਛੇਤਾ ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਜਦ ਵੀ, ਕਿਉਂਕਿ ਜਦ ਚੱਲਦਾ ਰਹਿਣਾ ਕਈ ਮਹੀਨੇ, ਡੇਢ ਮਹੀਨਾ ਦੇ ਲਗਭਗ ਖੇਤ ਇਹ ਚੱਲਦੇ ਰਹਿੰਦੇ ਨੇ ਵਢਾਈ ਨੂੰ। ਤੇ ਜਿਵੇਂ ਜਿਵੇਂ ਜਗ੍ਹਾ ਮਿਲੀ ਜਾਊਗੀ ਬੂਟਾ ਫੈਲੀ ਜਾਊਗਾ। ਬਾਕੀ ਇਸ ਸਾਲ ਕੀ ਨਤੀਜੇ ਦਿੰਦੀ ਹੈ ਇਹ ਤੇ ਝਾੜ ਕਿਵੇਂ ਰਹੂਗਾ ਇਹ ਵੀ ਦੱਸਾਂਗੇ ਪਿਛਲੇ ਸਾਲ ਨਾਲੋਂ, ਕਿਉਂਕਿ ਪਿਛਲੇ ਸਾਲ ਆਪਾਂ ਨੇ ਛੱਬੀ ਇੰਚੀ ਵੱਟਾਂ 'ਤੇ ਲਾਏ ਸੀ ਤੇ ਇਸ ਵਾਰ ਆਪਾਂ ਬੈੱਡ ਕੱਢ ਕੇ ਲਾਏ ਨੇ। ਬੂਟਿਆਂ ਦੀ ਗਿਣਤੀ ਜ਼ਰੂਰ ਖੇਤ ਵਿੱਚ ਵਧੀ ਹੈ ਤੇ ਝਾੜ ਕਿੰਨਾ ਕੁ ਵੱਧਦਾ ਇਹ ਵੀ ਤੁਹਾਨੂੰ ਦਿਖਾਵਾਂਗੇ, ਤੇ ਹੋਰ ਇਹਦੀ ਕੀ ਖਾਦ ਖੁਰਾਕ ਚੱਲਦੀ ਹੈ ਉਹ ਵੀ ਦੱਸਾਂਗੇ, ਕਿਉਂਕਿ ਹੁਣ ਬੂਟੇ ਦੇ ਪੱਤੇ ਬੜੇ ਹੋ ਗਏ ਤੇ ਹੁਣ ਆਪਾਂ ਇਨਸੈਕਟੀਸਾਈਡ ਵੀ ਇਹਦੇ ਵਿੱਚ ਚੇਂਜ ਕਰਾਂਗੇ, ਥੋੜ੍ਹੇ ਜਿਹੇ ਵਧੀਆ ਪਾਵਾਂਗੇ, ਜਿੱਦਾਂ ਪਹਿਲਾਂ ਪੰਜ ਸੌ ਪੰਜ ਦੀ ਸਪਰੇਅ ਕਰਦੇ ਸੀ, ਕਿਉਂਕਿ ਕਾਫੀ ਵਿੱਚ ਸੁੰਡੀ ਦਾ ਪਹਿਲਾਂ ਛੇਦ ਕੀਤੇ ਹੋਏ ਨੇ। ਬਾਕੀ ਰਹਿੰਦੀ ਖੁੰਦੀ ਗੱਲ ਇਹ ਹੈ ਵੀ ਇਹਦਾ ਨਤੀਜਾ ਜੋ ਹੋਊਗਾ ਤੁਹਾਡੇ ਸਾਹਮਣੇ ਲਿਆਵਾਂਗੇ।